ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਰਣ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਵਹਿੜਾਂ ਵਿਖਾਉਣੀਆਂ, ਦੋ ਸੂਈਆਂ ਸਵਾਈਆਂ, ਇੱਕ ਬਾਹਰ ਗੱਭਣ ਵਹਿੜ ਖੜੀ ਆ, ਬਾਹਰ ਖੜੀ ਆ ਕਾਲੇ ਰੰਗ ਦੀ, ਤੁਹਾਨੂੰ ਬਾਅਦ ਚ ਵਿਖਾ ਦਿੰਦਾ। ਦੋ ਆ ਤਾਜ਼ੀਆਂ ਸੂਈਆਂ ਸਵਾਈਆਂ, ਇੱਕ ਦੀ ਜੇਰ ਪੈ ਗਈ ਆ, ਇੱਕ ਦੀ ਹਜੇ ਪੈਣੀ ਕਿਉਂਕਿ ਸੂਈ ਹਜੇ ਹੁਣੇ ਹੀ ਆ।
ਆ ਹੁਣੇ ਪੰਦਰਾਂ ਕੁ ਮਿੰਟ ਹੀ।
ਇਨਫੋਰਮੇਸ਼ਨ ਲੈ ਦੇਣਾ, ਮੁੱਲ ਜਮਾਂ ਹੀ ਜਾਇਜ਼ ਹੋਣਗੇ। ਆਓ ਕਰਦੇ ਹਾਂ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਦੱਸ ਸੀ,
ਨਾਮ ਸੇਵਕ ਸਿੰਘ, ਪਿੰਡ ਰਣ ਸਿੰਘ ਵਾਲਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ ਜੀ।
ਫੋਨ ਨੰਬਰ ਦੱਸ ਸੀ।
ਅਠਾਨਵੇਂ ਇੱਕ ਸੌ ਇਕਤਾਲੀ ਜ਼ੀਰੋ ਚੁਤਾਲੀ ਜ਼ੀਰੋ ਚਾਰ।
ਕਿੰਨਵਾਂ ਸੂਆ?
ਇਹ ਦੂਜਾ ਸੂਆ ਸੂਈ ਆ ਬਈ ਵੈੜ।
ਸੂਈ ਨੂੰ ਸਮਾਂ
ਇਹ ਰਾਤ ਬਾਰਾਂ ਇੱਕ ਵਜੇ ਸੂਈ ਆ ਬਈ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਪਾ ਦੂਗੀ ਬਈ ਇਹ ਸਤਾਰਾਂ ਅਠਾਰਾਂ ਲੀਟਰ, ਤੇ ਬਾਕੀ ਜੇਰ ਦਿਖਾ ਦਿਓ, ਜੇਰ ਕੰਪਲੀਟ ਆ ਜੀ।
ਜੇਰ ਪੈ ਗਈ ਹੈ, ਵੀਡੀਓ ਬਣਾਉਣੀ ਕਰਕੇ ਜੇਰ ਨੱਪੀ ਨਹੀਂ, ਬੱਠਲ ਜੇਰ ਦਾ।
ਹਾਂਜੀ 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 ਹਾਂਜੀ।
ਕੱਢੀਏ ਬਾਹਰ ਨੂੰ। ਬੱਚਾ ਮਗਰ ਭੱਬੂ, ਮੇਲ ਕਾਫ ਬਛੜਾ ਆ। ਦੋਸਤੋ, ਇੱਕ ਨੰਬਰ ਦੂਜੇ ਸੂਏ ਬਾਈ ਕਹਿੰਦਾ ਸੂਈ ਆ, ਰਾਤ ਸੂਈ ਆ, ਜੇਰ ਪੈ ਗਈ ਆ, ਤੁਹਾਨੂੰ ਵਿਖਾ ਵੀ ਦਿੱਤੀ ਆ। ਸਤਾਰਾਂ ਅਠਾਰਾਂ ਕਿਲੋ ਬਾਈ ਦੱਸਦਾ ਦੁੱਧ ਪਿਆ ਜੂ। ਹਵਾਨਾ ਸੋਹਣਾ, ਥਣਾ ਦੀ ਸਾਫ ਸੁਥਰੀ ਹੈ, ਜਰਸੀ ਨਸਲ ਦੀ, ਦੂਜਾ ਸੂਆ ਵੈੜ। ਬਾਕੀ ਦੁੱਧ ਇਹਨਾਂ ਦਾ ਮੱਝਾਂ ਵਰਗਾ ਹੀ ਹੁੰਦਾ, ਤੁਸੀਂ ਸਾਰੇ ਜਾਣਦੇ ਹੀ ਆ, ਤਾਂ ਕਰਕੇ ਡਿਮਾਂਡ 'ਚ ਵੀ ਵੱਧ ਰਹਿੰਦੀਆਂ। ਤੇ ਸੀਲ ਸਾਊ ਵੀ ਇਹ ਫੁੱਲ ਹੀ ਹੁੰਦੀਆਂ, ਬੱਕਰੀਆਂ ਵਰਗੀਆਂ ਹੁੰਦੀਆਂ, ਭਾਵੇਂ ਜਵਾਕ ਚੋਲਣ, ਬੰਦੇ ਚੋਲਣ, ਬੁੜੀਆਂ ਚੋਲਣ, ਇਹਨਾਂ ਨੂੰ ਕੋਈ ਵਾਹ ਵਾਸਤਾ ਨਹੀਂ।
ਆ ਦਿਖਾ ਬੱਚੇ।
ਤਾਜੀ ਸੂਈ ਕਰਕੇ ਥੋੜਾ ਜਿਹਾ ਬੱਚੇ ਦਾ ਜ਼ਿਆਦਾ ਕਰਦੀ ਹੈ। ਤਾਜ਼ਾ ਸੂਆ ਪਸ਼ੂ ਤਾਂ ਬੱਚੇ ਦਾ ਕਰਦਾ ਹੀ ਹੁੰਦਾ। ਇੱਕ ਉਹ ਗੱਭਣ ਖੜੀ ਹੈ, ਉਹ ਤੁਹਾਨੂੰ ਬਾਅਦ ਚ ਵਿਖਾ ਦਿਆਂਗੇ, ਪਹਿਲਾਂ ਤੁਹਾਨੂੰ ਦੋ ਤਾਜ਼ੀਆਂ ਵਹਿੜਾਂ ਵਿਖਾਉਣੇ ਆ। ਆ ਦੋਸਤੋ, ਥਣ ਵੇਖ ਲਓ ਦੁਬਾਰਾ ਨੇੜ ਤੋਂ, ਸੋਹਣੇ ਥਣ ਆ, ਹੱਥ ਦੀ ਚੁਆਈ ਵਾਲੇ ਗੁਲਾਬੀ ਗੈਪ 'ਚ ਲੱਗੇ ਹੋਏ ਆ। ਵੀਡੀਓ ਬਣਾਉਣ ਦਾ ਤੁਹਾਨੂੰ ਸਮਾਂ ਦੱਸ ਦਿੰਨਾ, ਥਣ ਹਵਾਨੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰ ਲਿਓ। ਨੌ ਵੱਜ ਕੇ ਤਰਤਾਲੀ ਮਿੰਟ ਤੇ ਵੀਡੀਓ ਬਣਾ ਰਹੇ ਆ, ਪੌਣੇ ਦਸ ਵਜੇ। ਦਸ ਵਜੇ ਚ ਹਜੇ ਸਤਾਰਾਂ ਮਿੰਟ ਪਏ ਆ। ਸ਼ਾਮ ਦੀ ਚੁਆਈ ਚ ਸਾਰਾ ਦਿਨ ਹੀ ਪਿਆ, ਸ਼ਾਮ ਤੱਕ ਹਵਾਨਾ ਬੌਲੇ ਨਾਲ ਭਰ ਲੈਣਾ। ਸਤਾਰਾਂ ਅਠਾਰਾਂ ਕਿਲੋ ਬਾਈ ਦਸ ਦਾ ਦੁੱਧ ਪਿਆ ਜੂ। ਸੋਹਣੀ ਜਰਸੀ ਆ, ਤਾਜੀ ਸੂਈ ਸਵਾਈ, ਦੂਜਾ ਸੂਆ, ਮੁੱਲ ਜਾਇਜ਼ ਜਿਹਾ ਸੇਵਕਾ, ਜਮਾਂ ਹੀ ਜਾਇਜ਼ ਜਿਹਾ ਲੈਣ ਦੇਣ ਵਾਲਾ।
ਮੁੱਲ ਅਠਵੰਜਾ ਹਜ਼ਾਰ ਦੀ ਦੇ ਦਾਂਗੇ।
ਅਠਵੰਜਾ ਦੀ।
ਹਾਂਜੀ ਹਾਂ।
ਹੂੰ, ਸਹੀ ਹੈ ਦੋਸਤੋ, ਅਠਵੰਜਾ ਹਜ਼ਾਰ ਦੀ ਬਾਈ ਕਹਿੰਦਾ ਦੇ ਦੂੰਗਾ ਤੇ ਮੌਕੇ ਤੇ ਆਏ ਗਏ ਭੈਣ ਭਰਾ ਦਾ ਮਾਣ ਤਾਣ ਹੋ ਜੂ। ਅਗਾੜੀ 'ਚ ਵੀ ਦੁੱਧ ਚੰਗਾ, ਮੂਹਰਲੇ ਥਣ ਤੋਂ ਫੁੱਟ ਵਾਂਗੂ ਹਵਾਨਾ ਅੱਗੇ ਧੁੰਨੀ ਵਾਲੇ ਪਾਸੇ ਨੂੰ ਫਿਰਦਾ। ਦੂਜੇ ਸੂਏ ਸੂਈ ਆ, ਬਾਕੀ ਸੂਈ ਸਵਾਈ ਹੈਗੀ, ਭਾਵੇਂ ਚਾਰ ਟਾਈਮ ਚੋ ਕੇ ਲੈ ਜੇ ਅਗਲਾ। ਦੋ ਨੰਬਰ ਤੇ ਆ ਜਾ ਸੇਵਕਾ।
ਇਹ ਵੀ ਦੂਜਾ ਸੂਆ ਸੂਈ ਆ ਬਈ, ਇਹ ਵੀ ਜਰਸੀ ਆ, ਕਾਲੇ ਰੰਗ ਦੀ ਆ।
ਠੀਕ ਹੈ।
ਆ ਹੁਣੀ ਸੂਈ ਆ, ਪੰਦਰਾਂ ਕੁ ਮਿੰਟ ਹੀ ਹੋਇਆ ਜੀ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਇਹ ਪਾ ਦੂਗੀ ਬਈ ਵੀਹ ਕਿਲੋ ਦੇ ਨੇੜੇ।
ਅੱਜ ਸਾਰੇ ਭੱਬੂ ਲਈ ਫਿਰਦਾ।
ਭੱਬੂ ਬਈ ਪਰਮਾਤਮਾ ਅੱਜ ਕਹਿੰਦਾ ਭੱਬੂ ਹੀ ਆਉਣਗੇ, ਅੱਗੇ ਵੱਛੀਆਂ ਹੀ ਹੁੰਦੀਆਂ ਆਪਣੇ ਕੋਲੇ, ਕੋਈ ਚੱਕਰ ਨਹੀਂ ਤਾਂ ਕਰਮਾਂ ਦਾ।
ਠੀਕ ਹੈ, ਹਾਂ ਕੱਢੀਏ ਬਾਹਰ ਨੂੰ। ਦੋਸਤੋ, ਮਗਰ ਦੋਵਾਂ ਦੇ ਬੱਚੇ ਆ। ਦੁੱਧ ਇਹ ਵੀ ਉਹ ਇੱਕ ਨੰਬਰ ਜਿੰਨਾ ਹੀ ਪਿਆ ਜੂ।
ਨਹੀਂ ਨਹੀਂ, ਇਹ ਵੱਧ ਪਿਆਊਗੀ ਬਈ, ਇਹ ਕੱਦ ਕਾਠ ਵਾਲੀ ਰਹਿਣਾ।
ਕਿੰਨਾ ਪਿਆ ਜੂ?
ਇਹ ਵੀਹ ਕਿਲੋ ਦੇ ਨੇੜੇ ਪਿਆ ਦੂਗੀ, ਬਾਕੀ ਦੁੱਧ ਸੇਵਾ ਦਾ ਬਈ।
ਠੀਕ ਹੈ।
ਹਾਂ ਦੋਸਤੋ, ਦੋ ਨੰਬਰ, ਇਹ ਵੀ ਜਰਸੀ ਨਸਲ ਦੀ ਵਹਿੜ ਆ। ਇਹਦਾ ਕਾਫੀ ਕਲਰ, ਬਲੈਕ ਕਲਰ ਤੇ ਕਾਫੀ ਕਲਰ ਦਾ ਸਮੇਲ ਜਿਹਾ। ਦੂਜਾ ਸੂਆ, ਦੁੱਧ ਬਾਈ ਦੱਸਦਾ ਇਹ ਵੀ ਵੀਹ ਕਿਲੋ ਵਾਂਗੂ ਪਿਆਜੂ।
ਵੱਡੀ ਵਹਿੜ ਆ ਬਾਈ, ਕੱਦ ਦਿਖਾ ਦੇ,
ਹੂੰ ਹਾਈਟ ਫੁੱਲ ਹੀ ਆ, ਐਚ ਐਫ ਵਹਿੜ ਜਿੱਡਾ ਕੱਦ ਹੈ, ਹਾਈਟ ਵੀ ਫੁੱਲ ਆ, ਲੈਂਥ ਵੀ ਪੂਰੀ ਆ, ਖੁੱਲੇ ਡੁੱਲੇ ਅੰਗਾਂ ਪੈਰਾਂ ਦੀ ਆ।
ਬਹੁਤ ਵੱਡਾ ਕੱਦ
ਵੀਹ ਕਿਲੋ ਬਾਈ ਦੱਸਦਾ ਖੁੱਲਾ ਦੁੱਧ ਪਿਆਜੂ।
ਹੈ। ਇਹ ਵੀ ਬਾਈ ਜਰਸ ਕੋਈ ਆ ਹੈ, ਰੰਗ ਇਹਦਾ ਮੰਨ ਲਓ ਬਲੈਕ ਚ ਆ ਜਾਂਦਾ
ਹੂੰ ਮੂੰਹ ਮੱਥੇ ਦੀ ਸੋਹਣੀ ਆ, ਬੋਦੀ ਵਾਲੀ ਵੱਛੀ, ਥਣ ਆਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ, ਉੱਪਰੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ। ਵਹਿੜ ਵੱਡੀ ਫੁੱਲ ਹੈ, ਇੰਨਾ ਦੁੱਧ ਪਿਆਉਣ ਦਾ ਹੱਕ ਬਣਦਾ, ਸੀਲ ਸਾਊ ਪੂਰੀ ਹੈ। ਬਾਕੀ ਬਾਈ ਕਹਿੰਦਾ ਅੱਗੇ ਦੁੱਧ ਹੁੰਦਾ ਸੇਵਾ ਦਾ, ਜੇ ਵੱਧ ਸੇਵਾ ਕਰ ਲਓਗੇ ਤਾਂ ਬਾਈ ਕਹਿੰਦਾ ਹੋ ਸਕਦਾ ਵੱਧ ਪਿਆ ਜੇ। ਜੇਰ ਪੈਣੀ ਇਹਦੀ ਹਜੇ ਬਾਕੀ ਆ, ਕਿਉਂਕਿ ਸੂਈ ਨੂੰ ਦਸ ਪੰਦਰਾਂ ਮਿੰਟ ਹੀ ਹੋਏ ਆ। ਇੱਕ ਨੰਬਰ ਰਾਤ ਦੀ ਸੂਈ ਹੈ, ਉਹਦੀ ਜੇਰ ਪੈ ਗਈ ਹੈ, ਬੱਠਲ ਜੇਰ ਦਾ ਤੁਹਾਨੂੰ ਵਿਖਾ ਹੀ ਦਿੱਤਾ ਉਹ ਪਹਿਲਾਂ ਵੀਡੀਓ 'ਚ। ਬਾਕੀ ਵੀਡੀਓ ਵੀਰ ਬਣਾ ਕੇ ਰੱਖਦਾ ਹੁੰਦਾ ਜੇਰ ਦੀ। ਦੋ ਨੰਬਰ ਦੀ ਹੋਰ ਘੰਟੇ ਦੋਵਾਂ ਘੰਟਿਆਂ ਤੇ ਜੇਰ ਦੀ ਪੈ ਜਾਣੀ ਹੈ। ਜਦੋਂ ਜੇਰ ਪੈ ਗਈ ਵੀਰ ਵੀਡੀਓ ਬਣਾ ਕੇ ਰੱਖ ਲੂਗਾ, ਜਿਹਦੇ ਪਸੰਦ ਆਊ। ਜੇ ਕੋਈ WhatsApp ਤੇ ਵੀਡੀਓ ਜੇਰ ਦੀ ਮੰਗਵਾਉਣੀ ਚਾਹੁੰਦਾ ਤਾਂ ਅਗਲਾ ਦੋ ਨੰਬਰ ਦੀ ਮੰਗਵਾ ਸਕਦਾ। ਇੱਕ ਨੰਬਰ ਦੀ ਤਾਂ ਪਈ ਆ ਤੁਹਾਡੇ ਸਾਹਮਣੇ ਆ। ਫੁੱਲ ਵੱਡੀ ਵਹਿੜ ਆ, ਜਰਸੀ ਨਸਲ ਦੀ, ਬਲੈਕ ਕਲਰ ਤੇ ਕਾਫੀ ਕਲਰ ਦਾ ਸਮੇਲ ਆ, ਅਮਰੀਕਨ ਵਹਿੜਾਂ ਜਿੱਡਾ ਹਵਾਨਾ।
ਆ। ਇਹਦੇ ਬਰਾਬਰ ਹੀ ਦਿਖਾ ਦਿਓ,
ਹੂੰ
ਦੇਖੋ ਉਹਦੀ ਕਿਤੇ ਕਿਤੇ ਜਰਸੀ ਐਡੀ।
ਹਾਂ, ਜੈ ਜੈ ਮੁੱਲ।
ਮੁੱਲ ਤਾਂ ਬਈ ਐਂ ਜੀ ਕਰੀ ਜਾਂਦਾ ਵੀ ਪਝੱਤਰ ਕਰ ਲਈਏ, ਉਣੱਤਰ ਹਜ਼ਾਰ ਦੀ ਵਹਿੜ ਦੇਣਾ, ਇੱਕ ਅੱਠ ਸੱਤਰ ਦੀ।
ਹੂੰ ਉਣੱਤਰ ਦੀ।
ਹਾਂਜੀ ਹਾਂਜੀ।
ਦੋਸਤੋ ਮੁੱਲ ਕਰਨ ਨੂੰ ਬਾਈ ਕਹਿੰਦਾ ਜੀ ਕਰਦਾ ਪਝੱਤਰ ਹਜ਼ਾਰ ਕਰ ਲਈਏ, ਏਡੀ ਵਹਿੜ ਬਾਈ ਕਹਿੰਦਾ ਆਉਂਦੀ ਬਹੁਤ ਘੱਟ ਹੈ, ਪਰ ਬਿਲਕੁਲ ਜਾਇਜ਼ ਜਿਹਾ ਮੁੱਲ, ਹਜ਼ਾਰ ਘੱਟ ਸੱਤਰ ਹਜ਼ਾਰ ਦੀ ਵੀਰ ਕਹਿੰਦਾ ਦੇ ਦੂ ਉਣੱਤਰ ਹਜ਼ਾਰ ਦੀ। ਵੀਹ ਕਿਲੋ ਖੁੱਲਾ ਦੁੱਧ ਪਿਆ ਜੂ, ਫੁੱਲ ਵੱਡੀ ਵਹਿੜ, ਇੱਕ ਨੰਬਰ ਸਤਾਰਾਂ ਅਠਾਰਾਂ ਕਿਲੋ ਦੁੱਧ ਪਿਆ ਜੂ। ਦੋਵੇਂ ਤਾਜ਼ੀਆਂ ਸੂਈਆਂ ਸਵਾਈਆਂ। ਆਹ ਰਾਤ ਦੀ ਸੂਈ ਆ, ਉਹਨੂੰ ਦਸ ਪੰਦਰਾਂ ਮਿੰਟ ਹੀ ਹੋਏ ਆ ਸੂਈ ਨੂੰ। ਜੇਰ ਇੱਕ ਨੰਬਰ ਦੀ ਪੈ ਗਈ ਆ, ਦੋ ਨੰਬਰ ਦੀ ਹਜੇ ਪੈਣੀ ਆ। ਇੱਕ ਇੱਧਰ ਲਾ ਗੱਭਣ ਵੱਛੀ ਲਾਸਟ ਤੇ, ਉਹ ਵੀ ਤੁਹਾਨੂੰ ਵਿਖਾ ਦਿੰਨੇ ਆ। ਪਰ ਸੇਵਕਾ
ਇਹ ਵੀ ਦੂਜਾ ਸੂਆ ਹੁੰਦੀ ਆ ਬਈ, ਇਹ ਲੈ ਜੂਗੀ ਤਿੰਨ ਚਾਰ ਦਿਨ, ਦੁੱਧ ਪਾ ਦੂਗੀ ਚੌਦਾਂ ਪੰਦਰਾਂ ਕਿਲੋ ਜੀ।
ਕਿੰਨੇ ਕੁ ਦਿਨ ਲੈ ਜੂ, ਕਿੰਨਾ ਕੁ ਦੁੱਧ ਪਿਆ ਜੂ? ਜਾਇਜ਼ ਜਿਹਾ ਮੁੱਲ ਦੱਸ ਦੇ ਇਹਦਾ।
ਇਹ ਦੇ ਦਾਂਗੇ ਸੰਤਾਲੀ ਹਜ਼ਾਰ ਦੀ। ਸੀਲ ਸਾਹਿਬ ਪੂਰੀ ਆ ਜੀ, ਠੰਡੀ ਆ ਜੀ।
ਸੀਲ ਸਾਊ ਪੂਰੀ ਆ, ਤੁਸੀਂ ਵੇਖ ਲਓ।
ਐਮਾ
ਮੈਂ ਪਹਿਲੀ ਜਦੋਂ ਜਰਸੀ ਵਿਖਾਈ ਉਦੋਂ ਵੀ ਕਿਹਾ ਸੀਗਾ ਕਿ ਜਰਸੀਆਂ ਤਾਂ ਸੀਲ ਸਾਊ ਹੀ ਹੁੰਦੀਆਂ, ਬੱਕਰੀਆਂ ਵਰਗੀਆਂ ਹੀ ਹੁੰਦੀਆਂ, ਭਾਵੇਂ ਜਵਾਕ ਚੋਈ ਜਾਣ, ਬੰਦੇ ਚੋਲਣ, ਬੁੜੀਆਂ ਚੋਲਣ। ਬੱਚਾ ਛੱਡਣਾ ਤਾਜੀ ਥੱਲੇ ਅਗਲਾ ਛੱਡ ਲੇ, ਜੇ ਨਹੀਂ ਛੱਡਣਾ ਤੇ ਭਾਵੇਂ ਉਹਨੂੰ ਪਾਸੇ ਦੁੱਧ ਪਿਆ ਦੇ, ਤਾਂ ਵੀ ਇਹਨਾਂ ਨੂੰ ਕੋਈ ਚੱਕਰ ਨਹੀਂਗਾ। ਚੌਦਾਂ ਪੰਦਰਾਂ ਕਿਲੋ ਦੁੱਧ ਪਿਆ ਜੂ, ਚਾਲੀ ਤੇ ਸੱਤ ਸੰਤਾਲੀ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ। ਸੰਤਾਲੀ ਹਜ਼ਾਰ ਚੋਂ ਬਾਈ ਕਹਿੰਦਾ ਮਾਨ ਤਾਨ ਕਰ ਦੂੰਗਾ। ਥਣ ਗੁਲਾਬੀ, ਹੱਥ ਦੀ ਚੁਆਈ ਵਾਲੇ ਗੈਪ ਚ ਲੱਗੇ ਹੋਏ ਆ। ਵਲ ਢਿੱਲਾਂ ਹਜੇ ਕਾਫੀ ਬਾਕੀ ਆ। ਬਾਕੀ ਇੰਨੀਆਂ ਕੁ ਵਲ ਢਿੱਲਾਂ ਦਾ ਕਰਮ ਵਾਲੀਆਂ ਜਦੋਂ ਸੂੰਦੀਆਂ ਸੂੰਦੀਆਂ ਜ਼ੋਰ ਮਾਰਦੀਆਂ ਕੱਢ ਦਿੰਦੀਆਂ। ਦੂਜੇ ਸੂਏ ਸੂੰਦੀ ਆ।
ਆ ਜਾਓ।
ਦੋਸਤੋ, ਪਸ਼ੂ ਵੱਧ ਕਰਕੇ ਇੱਕ ਨਾ ਕੇ ਇੱਧਰ ਬੰਨਿਆ ਸੀਗਾ, ਇੱਧਰੋਂ ਹੀ ਬਾਈ ਖੋਲ ਕੇ ਲਿਆਇਆ ਸੀ ਤੇ ਇੱਧਰ ਹੀ ਬੰਨਿਆ ਨਹੀਂ ਹੁਣ, ਕਿਉਂਕਿ ਘਰੇ ਉੱਧਰ ਬੰਨਣ ਦੀ ਜਗ੍ਹਾ ਬਾਈ ਦੇ ਤਿੰਨਾਂ ਕੁ ਪਸ਼ੂਆਂ ਦੀ ਹੈ। ਦੋ ਵਹਿੜਾਂ ਤਾਂ ਤੁਹਾਨੂੰ ਵਿਖਾਤੀਆਂ, ਇੱਕ ਪਰੇ ਪਰਲੇ ਪਾਸੇ ਵਹਿੜ ਹੋਰ ਖੜੀ ਸੀ ਜਰਸੀ, ਉਹਦਾ ਸੌਦਾ ਹੋਇਆ ਵਾ ਸੀਗਾ, ਉਹ ਅਗਲਿਆਂ ਨੇ ਲੈ ਜਾਣੀ ਹੋਰ ਘੰਟੇ ਖੰਡ ਤੱਕਰ, ਫੇਰ ਉਦੋਂ ਇਹ ਘਰੇ ਜਾ ਵੜੂਗੀ। ਮੁੱਲ ਇਹਦਾ ਸੰਤਾਲੀ ਹਜ਼ਾਰ ਆ ਦੋ ਨੰਬਰ ਦਾ, ਸੰਤਾਲੀ ਹਜ਼ਾਰ ਚੋਂ ਬਾਈ ਕਹਿੰਦਾ ਮਾਨ ਤਾਨ ਕਰ ਦੂੰਗਾ।
ਹਜੇ ਕੱਚੀ ਪਈ ਆ ਬਾਈ ਵੈੜਾ, ਸਾਰੀ ਭਰਨੀ ਆ।
ਹਾਂ, ਆਹ ਸਾਰੀ ਵਾਲ ਟੈਲ ਕੱਢ ਕੇ ਸੋਣਾ। ਦੁੱਧ ਚੌਦਾਂ ਪੰਦਰਾਂ ਕਿਲੋ ਬਾਈ ਦਾ ਖੁੱਲਾ ਪਿਆ ਜੂ। ਤੇ ਦੋ ਵਹਿੜਾਂ ਉੱਧਰ ਆ, ਇੱਕ ਵਾਰੀ ਕੈਮਰਾ ਉਹਨਾਂ ਤੇ ਫੇਰ ਮਾਰ ਦੇਣਾ। ਅੱਜ ਦੀ ਵੀਡੀਓ ਦੇ ਵਿੱਚ ਇਹ ਵੀਰ ਦੀਆਂ ਤਿੰਨ ਵਹਿੜਾਂ, ਦੋ ਤਾਜ਼ੀਆਂ ਸੂਈਆਂ ਸਵਾਈਆਂ ਤੇ ਇੱਕ ਗੱਭਣ ਵੱਛੀ, ਤਿੰਨਾਂ ਦੀ ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਆ।
ਆ ਵੱਛੀ ਸੇਲ ਆ ਬਾਈ, ਕਈ ਵਾਰੀ ਵੀਰ ਕੋਈ ਪੁੱਛੇ ਬਾਈ ਯਾਰ ਉਹ ਨਹੀਂ ਬੋਲੀ ਵਿੱਚ, ਇਹ ਵੱਛੀ ਦਾ ਸੌਦਾ ਹੋਇਆ ਵਾ, ਇਹ ਸੇਲ ਆ ਗਈ।
ਹਾਂ ਠੀਕ ਹੈ, ਠੀਕ ਹੈ,
ਬਾਕੀ ਦੁੱਧ ਬਾਈ ਆ ਕਰਮਾਂ ਦਾ ਸੇਵਾ ਦਾ ਦੁੱਧ ਆ।
ਹੂੰ
ਦੁੱਧ ਤਾਂ ਜਿਵੇਂ ਆਪਾਂ ਨੂੰ ਅਗਲਾ ਪਿੱਛੋਂ ਕਹਿ ਦਿੰਦਾ ਜੀ, ਉਵੇਂ ਆਪਾਂ ਕਹਿ ਦਿੰਦੇ ਆ।
ਹੂੰ
ਦੁੱਧ ਤਾਂ ਮੰਨ ਕੇ ਚਲੋ ਆਪਦੀ ਸਮਝ ਨਾਲ ਲਓ ਜੀ, ਜਾਨਵਰ ਕੋਈ ਵੀ ਲੈਣਾ ਗਾ।
ਸਹੀ ਹੈ।
ਹਾਂਜੀ ਹਾਂਜੀ।
ਦੋਸਤੋ, ਬਾਈ ਕਹਿੰਦਾ ਆਪਾਂ ਨੂੰ ਜਿਵੇਂ ਦੁੱਧ ਮਗਰਲੇ ਪਰਿਵਾਰ ਨੇ ਦੱਸਿਆ ਉਵੇਂ ਆਪਾਂ ਤੁਹਾਨੂੰ ਦੱਸਤਾ ਅੱਗੇ। ਬਾਕੀ ਜਿਹਦੇ ਜਿਹੜਾ ਵੀ ਪਸ਼ੂ ਪਸੰਦ ਆਊ, ਅਗਲਾ ਬਾਈ ਕਹਿੰਦਾ ਮੇਰੇ ਘਰੇ ਆਵੇ, ਆਪਦੀ ਤਸੱਲੀ ਕਰੇ, ਆਪਦੀ ਸਮਝ ਨਾਲ ਪਸ਼ੂ ਖਰੀਦੇ। ਫੋਨ ਨੰਬਰ ਸਕਰੀਨ ਤੇ, ਇਹ ਤੁਹਾਨੂੰ ਵੀ ਪਤਾ ਕਿਉਂਕਿ ਬਾਈ ਲੈ ਕੇ ਆਇਆ, ਇਹ ਵੀ ਆਪਦੀ ਸਮਝ ਨਾਲ ਲੈ ਕੇ ਆਇਆ।
ਹਾਂ, ਰਾਤ ਹੀ ਆਈਆਂ ਬਾਈ ਆਪਣੇ ਕੋਲੇ ਤਾਂ, ਬਾਕੀ ਇਹ ਕਿਹੜਾ ਬਾਹਲੇ ਦਿਨ ਹੋ ਗਏ ਜੀ ਆਈਆਂ ਨੂੰ।
ਹੂੰ ਸਹੀ ਆ,
ਆਹ ਸੂਪੀਆਂ ਆਉਂਦੀਆਂ ਕਰਮਾਂ ਵਾਲੀਆਂ।
ਠੀਕ ਹੈ। ਰਾਤ ਹੀ ਵਹਿੜਾਂ ਬਾਈ ਕਹਿੰਦਾ ਆਈਆਂ ਆਉਂਦੀਆਂ ਸੂਪੀਆਂ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।